ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਸਾਰੇ? ਉਮੀਦ ਕਰਦਾ ਵਧੀਆ ਹੋਵੋਗੇ। ਸੋ ਮੈਂ ਅੱਜ ਫੋਨ ਕੀਤਾ ਸੀ ਘਰੇ, ਘਰ ਦੇ ਕਹਿੰਦੇ ਵੀ ਤੇਰੇ ਮੈਸੇਜ ਆਏ ਆ ਰਿਸ਼ਤੇਦਾਰਾਂ ਦੇ ਵੀ ਇੱਥੇ ਕਾਹਦੇ ਚਲਿਆ ਗਿਆ, ਅੱਜ ਤਾਂ ਬਹੁਤ ਖਤਰਾ, ਲੜਾਈ ਚੱਲਦੀ ਆ ਹਨਾ। ਸੋ ਲੜਾਈ ਚੱਲਦੀ ਆ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਅਸੀਂ ਕਿੰਨੇ ਸੋਹਣੇ ਏਰੀਆ 'ਚ ਇੱਥੇ ਸਵਰਗ 'ਚ ਰਹਿੰਦੇ ਹਾਂ। ਸੋ ਲੜਾਈ ਵਾਲਾ ਇੱਥੇ ਕੋਈ ਮਸਲਾ ਨਹੀਂ, ਸੋ ਡਰਨ ਦੀ ਲੋੜ ਨਹੀਂ। ਸੋ ਵਧੀਆ ਤੁਸੀਂ ਮੈਨੂੰ ਪਿਆਰ ਕਰਦੇ ਆ ਤਾਂ ਐਡੀ ਗੱਲ ਕਹੀ ਆ। ਸੋ ਜਿਹੜਾ ਵੀ ਕੋਈ ਰਿਸ਼ਤੇਦਾਰ ਮੈਨੂੰ ਸੱਦਣਾ ਚਾਹੁੰਦਾ, ਸਪਾਂਸਰ ਭੇਜਣਾ ਚਾਹੁੰਦਾ ਹੈ, ਸੋ ਹੁਣ ਵੀ ਭੇਜ ਸਕਦਾ, ਕੋਈ ਐਡੀ ਗੱਲ ਨਹੀਂ। ਹਾਲੇ ਤਾਂ ਆਪਾਂ ਵਰਲਡ ਟੂਰ 'ਤੇ ਆ। ਸੋ ਜੇ ਕੋਈ ਕਹਿੰਦਾ ਵੀ ਮੈਂ ਤੈਨੂੰ ਸੱਦਣਾ ਚਾਹੁੰਦਾ ਜਾਂ ਵੀ ਵੀਜ਼ੇ ਦਾ ਦਸ ਲੱਖ ਲੱਗੂਗਾ ਹੈ ਨਾ, ਉਹ ਤਾਂ ਫਿਰ ਵੇਟ ਕਰੋ, ਫਿਰ ਆਪਾਂ ਪਹੁੰਚਦੇ ਹਾਂ ਤੁਹਾਡੇ ਕੋਲ, ਕੋਈ ਗੱਲ ਨਹੀਂ। ਸੋ ਇੱਥੇ ਲੜਾਈ ਵਾਲਾ ਕੋਈ ਝਗੜਾ ਨਹੀਂ, ਕੋਈ ਮਸਲਾ ਨਹੀਂ, ਦੁਨੀਆ ਆਰਾਮ ਨਾਲ ਰਹਿੰਦੀ ਹੈ, ਤੁਸੀਂ ਦੇਖ ਸਕਦੇ ਹੋ। ਆਹ ਹੁਣ ਅਸੀਂ ਬੱਸ ਲਈ ਜਾਂਦੇ ਹਾਂ ਅਤੇ ਅਸੀਂ ਘੁੰਮਦੇ ਰਹਿੰਦੇ ਹਾਂ ਇੱਦਾਂ ਹੀ, ਮੈਂ ਵੀ ਘੁੰਮਦਾ ਰਹਿੰਦਾ ਥੋੜ੍ਹਾ ਜਿਹਾ, ਵਿੱਚੋਂ ਕੰਮ ਕਈ ਕਰਦਾ ਮੈਂ, ਸਾਰੇ ਕੰਮ ਕਰੀ ਜਾਂਦਾ ਹੇਠ ਉੱਤੇ। ਸੋ ਸੋ ਸਤਿੰਦਰ ਸਿੰਘ ਪੁੱਤਰ ਸਰਦਾਰ ਸ਼ਿੰਗਾਰਾ ਸਿੰਘ ਪੁੱਤਰ ਮਤਵੰਨਾ ਨਾਗਰ ਸਿੰਘ, ਸੋ ਇਹ ਆਉਣ ਲਈ ਰੈਡੀ ਹੈ। ਵੀਜ਼ੇ 'ਤੇ ਜੋ ਖਰਚਾ ਆਉਣਾ ਉਹ ਤਾਂ ਚੱਲ ਲੱਗਣਾ ਹੀ ਆ ਹੈ ਨਾ। ਤੇ ਜੇ ਤੁਸੀਂ ਵਿੱਚੋਂ ਮੇਰੇ ਤੋਂ ਹੀ ਕਮਾਉਣੇ ਆ ਫਿਰ ਹੈ ਨਾ, ਫਿਰ ਵੇਟ ਕਰੋ, ਫਿਰ ਮੈਂ ਆਇਆ ਤੁਹਾਡੇ ਕੋਲ ਹੌਲੀ ਹੌਲੀ, ਕੋਈ ਗੱਲ ਨਹੀਂ, ਆਪਾਂ ਘੁੰਮਦੇ ਹਾਂ ਸਾਰਿਆਂ ਕੋਲ। ਜੇ ਕੋਈ ਪਹਿਲਾਂ ਸੱਦਣਾ ਚਾਹੁੰਦਾ ਤਾਂ ਆਪਾਂ ਆਉਣ ਲਈ ਤਿਆਰ ਹਾਂ, welcome, ready, visa ਕਰੋ ਅਤੇ ਆਪਾਂ ਇੱਥੋਂ ਜਦੇ ਚੜ੍ਹ ਜਾਣਾ। ਇੱਥੇ ਕਿਹੜਾ ਕੋਈ ਆਪਣੇ ਬੰਨੇ ਹੋਏ ਆ ਵੀ ਇੱਥੇ ਪੱਕੇ ਹੋ ਗਏ ਆਪਾਂ ਜਾਂ ਇੱਥੇ ਹੀ ਰਹਿਣਾ, ਆਪਾਂ ਤਾਂ ਵਰਲਡ ਟੂਰ 'ਤੇ ਹਾਂ, ਜਿਹੜੀ ਮਰਜ਼ੀ ਕੰਟਰੀ 'ਚ ਆਪਾਂ ਨੂੰ ਸੱਦ ਸਕਦੇ ਹੋ ਤੁਸੀਂ। ਸੋ ਦੇਖੋ ਨਜ਼ਾਰੇ ਇੱਥੇ ਸਵਰਗ 'ਚ ਦੇਖਦੇ ਆ, ਮੈਂ ਤੁਹਾਨੂੰ ਉਰੇ ਬਹਿ ਕੇ ਦਿਖਾ ਦਿੰਦਾ। ਫਲੈਸ਼ ਬੰਦ ਕਰਨੀ ਪੈਣੀ ਹੈ ਇਹਦੀ। ਦੇਖੋ ਫਿਰ ਸਵਰਗ ਦੇ ਨਜ਼ਾਰੇ ਹਨ। ਇਹ ਕੱਲ੍ਹ ਸਾਡੇ ਇੱਥੇ ਬਹੁਤ ਸਨੋ ਪਈ ਹੈ, ਘੱਟੋ ਘੱਟ ਚਾਰ ਪੰਜ ਫੁੱਟ ਆ। ਦੇਖ ਲਓ ਬੇਬੇ ਕਿੱਥੇ ਤੁਰੀ ਆਉਂਦੀ ਹੈ। ਸੋ ਆਹ ਸੜਕ ਤੋਂ ਪੰਜ ਫੁੱਟ ਤੱਕ ਸਨੋ ਪੈ ਗਈ ਸੀ ਕੱਲ੍ਹ। ਤਾਂ ਰੋਡ ਇੱਥੇ ਮਤਲਬ ਬੰਦ ਵਰਗੀ ਸੀਗਾ, ਪਰ ਬੰਦ ਨਹੀਂ ਇੱਥੇ ਹੋਣ ਦਿੰਦੇ, ਇੱਥੇ ਸਾਫ਼ ਕਰ ਦਿੰਦੇ ਨੇ ਜਦੀ। ਸੋ ਕੱਲ੍ਹ ਇੱਥੇ ਪੂਰੀ ਸਫਾਈ ਕਰ ਦਿੱਤੀ ਸੀ ਪੂਰੀ। ਸੋ ਕਹਿਣ ਦਾ ਭਾਵ ਇਹ ਹੈ ਵੀ ਇੱਥੇ ਮੈਂ ਸੇਫ ਹਾਂ, ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਤੁਸੀਂ ਮੈਨੂੰ ਸੱਦ ਸਕਦੇ ਹੋ। ਸੋ ਐਡੀ ਗੱਲ ਕਹੀ ਹੈ ਤੁਸੀਂ, ਸੋ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਤਾਂ ਬਹੁਤ ਵਧੀਆ। ਸੋ ਇੱਦਾਂ ਹੈ ਮਾਹੌਲ ਵੀ ਇੱਥੇ। ਸਾਡੀ ਬੱਸ ਹੁਣ ਪੂਰੇ ਜੰਗਲ 'ਚ ਜਾ ਰਹੀ ਹੈ, ਪੂਰੇ ਮੈਂ ਸਵਰਗ 'ਚ ਇੱਥੇ ਰਹਿ ਰਿਹਾ, ਮਤਲਬ ਤੁਹਾਨੂੰ ਕਦੇ Video ਬਣਾ ਕੇ ਦਿਖਾਊਂਗਾ। ਸੋ ਮੈਨੂੰ ਫੋਲੋ ਕਰ ਲਓ। ਸੋ ਜਿਹਨੇ ਜਿਨ੍ਹਾਂ ਨੇ ਸਵਰਗ ਦੇਖਣਾ ਹੈ, ਸੋ ਕਹਿਣ ਦਾ ਭਾਵ ਦੇਖਣ ਵਾਲਾ ਹੈ, ਜਿਹੜਾ Video 'ਚ ਹੈ ਉਹ ਸਵਾਦ ਨਹੀਂ ਆਉਂਦਾ। ਕਦੇ ਦਿਨ 'ਚ ਮੈਂ ਬਣਾਊਂਗਾ ਆ ਕੇ ਸਪੈਸ਼ਲ, ਪਰ ਇੱਥੇ ਤੁਹਾਨੂੰ ਪਤਾ ਫਿਰ ਥੋੜ੍ਹਾ ਜਿਹਾ ਮਸਲਾ ਉਲਝ ਜਾਂਦਾ ਕੰਮ ਕਾਰ ਦੇ ਚੱਕਰ 'ਚ ਨਾ, ਸਿਲਸਿਲਾ ਕੰਮ ਕਾਰ ਦਾ ਚੱਲ ਰਿਹਾ, ਬਹੁਤ ਜ਼ਰੂਰੀ ਕੰਮ, ਜ਼ਿੰਮੇਵਾਰੀ ਦਿੱਤੀ ਅਗਲੇ ਨੇ ਮੈਨੂੰ, ਸੋ ਨਿਭਾਉਣੀ ਪੈਂਦੀ ਹੈ ਫਿਰ। ਸੋ ਠੀਕ ਹੈ ਜੀ, ਦੋ ਬੈਗ ਨੇ ਮਿੱਤਰਾਂ ਦੇ, ਚੱਕ ਕੇ ਤੁਰਦੇ ਹੋ ਜਾਂਗੇ। ਤੇ ਤੁਸੀਂ ਵੀਜ਼ਾ ਰੈਡੀ ਕਰੋ, ਸੋ ਆਉਣ ਲਈ ਤਿਆਰ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਮੇਰੇ ਬਾਰੇ ਸੋਚਿਆ ਕਿ ਅਸੀਂ ਸੱਦ ਲੈਣਾ ਸੀ, ਅਸੀਂ ਸੱਦ ਲੈਣਾ ਸੀ, ਅਸੀਂ ਸੱਦ ਲੈਣਾ। ਸਵਰਗ ਦੇ ਵਿਊ ਹੋਰ ਦੇਖ ਲਓ। ਤੇ ਤੁਹਾਨੂੰ ਮੈਂ ਆਪਣਾ ਡਰਾਈਵਰ ਵੀ ਦਿਖਾ ਦਿੰਦਾ, ਉਹ ਬੈਠਾ। ਸੋ ਦੇਖੋ ਹੈ, ਤੁਹਾਨੂੰ ਘਰ ਦਿਖਾਊਂਗਾ ਕਿਹੋ ਜਿਹੇ ਸੋਹਣੇ ਬਣਾਏ ਆ ਆਪਾਂ ਨੇ, ਵਿੱਚ ਇੱਥੇ ਹੀ ਕੰਮ ਚੱਲਦਾ ਆਪਣਾ। ਸੋ ਘਰਾਂ ਦੀ ਵੀ video ਤੁਹਾਨੂੰ ਕਦੇ ਬਣਾ ਕੇ ਦਿਖਾਵਾਂਗੇ ਕੀ ਗੱਲਬਾਤ ਹੈ, ਕਿਵੇਂ ਸਵਰਗ ਦਾ ਰਸਤਾ ਹੈ। ਇੱਥੇ ਸਪੈਸ਼ਲ ਗੱਡੀਆਂ ਆਉਂਦੀਆਂ, B M W, Mercedes ਤੋਂ ਲੈ ਕੇ ਜਿਹੜੀ ਟੁੱਟੀ ਜਿਹੀ ਫੀਏਟ ਆ ਉਹ ਵੀ ਆਉਂਦੀ ਹੈ ਇੱਥੇ, ਕਿਉਂ ਗਰੀਬ ਤੇ ਅਮੀਰ 'ਚ ਇੱਥੇ ਕੋਈ ਫਰਕ ਨਹੀਂ। ਆਪਣੇ ਤਾਂ ਅਗਲਾ ਕਹਿੰਦਾ ਵੀ ਜੇ ਸਟੇਟਸ ਹੈ ਵੀ ਇੱਥੇ ਮਰਸਡੀਆਂ ਹੀ ਘੁੰਮਣਗੀਆਂ। ਸੋ ਇੱਥੇ ਸਾਡੀਆਂ ਦੇਖੋ ਕਿੱਦਾਂ ਲਾਈਨ ਪਾ ਗਿਆ ਉਹ B M W ਵਾਲਾ, ਇੱਦਾਂ ਇਹ ਘੁਮਾਉਂਦੇ ਫਿਰਦੇ ਨੇ ਬਰਫ਼ 'ਚ, ਕੋਈ ਗੱਡੀ ਆਲੇ ਦੁਆਲੇ ਲੱਗਦੀ ਹੈ ਤਾਂ ਇਹਨੂੰ ਨੁਕਸਾਨ ਨਹੀਂ ਹੁੰਦਾ, ਕਿਉਂਕਿ ਬਰਫ਼ ਪਈ ਆਲੇ ਦੁਆਲੇ, ਇੱਧਰ ਉੱਧਰ ਮੁੜ ਜਾਂਦੀ ਹੈ, ਗਿਰਨ ਦਾ ਕਿਤੇ ਖਤਰਾ ਨਹੀਂ। ਸੋ ਭਜਾਉਂਦੇ ਨੇ ਇੱਥੇ, ਸਵਾਦ ਲੈਂਦੇ ਨੇ ਆ ਕੇ, ਤੋ ਇਸ ਕਰਕੇ ਸਾਡੀ ਬੱਸ ਹੌਲੀ ਹੌਲੀ ਜਾਂਦੀ ਆ। ਸੋ ਮਿਲਦੇ ਹਾਂ ਆਪਾਂ ਅਗਲੀ video 'ਚ, ਤਦ ਤੱਕ ਲਈ ਸਾਰਿਆਂ ਦਾ ਬਹੁਤ ਧੰਨਵਾਦ। ਫੋਲੋ ਕਰ ਲਓ, ਲਾਈਕ ਕਰ ਲਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਪਿਆਰ ਦੇ ਸੁਨੇਹੇ ਜ਼ਰੂਰ ਦਿਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲੰਬੜਦਾਰਾ ਧਿਆਨ ਨਾਲ ਗੱਡੀ ਚਲਾ, ਕਿਤੇ ਹੋਰ ਨਾ ਭਰਾਵਾ ਠੋਕਦੀ, ਆਪਣੀ ਗੱਡੀ ਬੜੀ ਵੱਡੀ ਹੈ। ਤੇ ਆਪਾਂ ਇੱਥੇ ਕੱਲ੍ਹ ਨੂੰ ਸਕੇਟਿੰਗ ਵੀ ਕਰਨੀ ਆ।